ਦੋਸਤੋ ਮੈਂ ਅੱਜ ਰਾਹੁਲ ਗਾਂਧੀ ਜੀ ਦੀ ਰੈਲੀ ਸੀ ਔਰ ਸਾਰੇ ਪੀਸੀਸੀ ਪ੍ਰਧਾਨ ਤੇ ਸੀਐਲਪੀਆ ਨੂੰ ਇੱਥੇ ਬੁਲਾਇਆ ਸੀ ਲੇਕਿਨ ਹੁਣੇ-ਹੁਣੇ ਖਬਰ ਆਈ ਹੈ ਮੇਰੇ ਕੋਲੇ ਕਿ ਗਿੱਦੜਬਾਦ ਆ ਬਬਾਣੀਆਂ ਪਿੰਡ ਹੈ ਬਬਾਣੀਆਂ ਔਰ ਇਹ ਪੁਲਿਸ ਸਟੇਸ਼ਨ ਗਿੱਦੜਬਾ ਔਰ ਮੈਂ ਐਸਐਸਪੀ ਸਾਹਿਬ ਬੰਨੀਉ ਰਾਣਾ ਨਾਲ ਹੁਣੇ ਗੱਲ ਕੀਤੀ ਹੈ ਇਸ ਲਈ ਮੈਂ ਜਾ ਰਿਹਾ ਹਾਂ ਉੱਥੇ ਜਿੱਥੇ ਆਪਤੀ ਆਦਤਾਂ ਦੇ ਮੁਤਾਬਕ ਐਮਐਲਏ ਸਾਬ ਦੇ ਭਰਾ ਨੇ ਜਿਹਨੂੰ ਤੁਸੀਂ ਸਾਰੇ ਜਾਣਦੇ ਹੋ ਮੈਂ ਉਹਦਾ ਨਾਮ ਨਹੀਂ ਲੈਣਾ ਚਾਹੁੰਦਾ ਉਹਨੇ ਬੂਥ ਕੈਪਚਰ ਕਰਕੇ ਸਾਡੇ ਬੰਦੇ ਬਾਹਰ ਕੱਢ ਕੇ ਅੱਧਾ ਘੰਟਾ ਦਿਲ ਲਾ ਕੇ ਵੋਟਾਂ ਪਾਈਆਂ ਸਾਡੇ ਪੋਲਿੰਗ ਜੰਡ ਕਿਉਂਕਿ ਅਕਾਲੀ ਦਲ ਦਾ ਪੋਲਿੰਗ ਜੰਡ ਹੈ ਨਹੀਂ ਉੱਥੇ ਹੋਰ ਕਿਸੇ ਪਾਰਟੀ ਦਾ ਨਹੀਂ ਸੀ ਸਾਡਾ ਗੁਰਜਿੰਦਰ ਬਬਾਣੀਆਂ ਜਿਹੜਾ ਦਲੇ ਪਰਿਵਾਰ ਨਾਲ ਸੰਬੰਧਿਤ ਹੈ ਉਹ ਤੇ ਸਾਡੇ ਹੋਰ ਜਿਹੜੇ ਸਾਥੀ ਸੀਗੇ ਉੱਥੇ ਅੰਦਰ ਉਹਨਾਂ ਨੂੰ ਬਾਹਰ ਕੱਢ ਕੇ ਅੱਦਾ ਕੈਂਟਾ ਰੀਜ ਲਾ ਕੇ ਬੰਦੇ ਨੇ ਆਪ ਵੋਟਾਂ ਪਾਈਆਂ ਸੋ ਐਸੇ ਬਵਾਨੀਆਂ ਪਿੰਡ ਪਹਿਲਾ ਬੂਥ ਕੈਪਚਰਿੰਗ ਤਾਂ ਇਸੇ ਵਿਅਕਤੀ ਤੇ ਪਹਿਲਾ ਪਰਚਾ ਹੋਇਆ ਵੀ ਸੋ ਇਹ ਹਰਗੀਸ਼ ਬਰਦਾਸ਼ਤ ਨਹੀਂ ਹੋਏਗਾ ਇਹ ਗੁੰਡਾਗਰਦੀ ਧੱਕੇਸ਼ਾਹੀ ਤਕਰੀਬਨ ਭਾਈ ਜੀ ਮੈਂ ਇੱਥੋਂ ਚੱਲੂੰਗਾ ਤਾਂ 3-4 ਘੰਟਿਆਂ ਚ ਪਹੁੰਚ ਜਾਊਂਗਾ ਬਾਕੀ ਸਾਰੇ ਆਪਣੇ ਬੰਦੇ ਜਿਹੜੇ ਆ ਵਰਪਿਤ ਹੋਇਆ ਜਸਪ੍ਰਿਤ ਹੋਇਆ ਕੋਣੀ ਹੋਇਆ ਸਾਰੇ ਨੂੰ ਮੈਂ ਭੇਜ ਰਿਆ ਬਿੰਟਾ ਅਰੂੜਾ ਵਗੈਰਾ ਤੇ ਦੀਪਕ ਹੜੀ ਕਿਸੇ ਗੱਲ ਦੀ ਚਿੰਤਾ ਕਰਨ ਦੀ ਲੋੜ ਨਹੀਂ ਐ ਡੱਟ ਕੇ ਇਹਨਾਂ ਦਾ ਮੁਕਾਬਲਾ ਕਰੋ ਗੁੰਡਿਆਂ ਦਾ ਔਰ ਮੈਂ ਵੀ ਤੁਹਾਡੇ ਕੋਲੇ ਪਹੁੰਚਦਾ ਔਰ ਮੈਂ ਬੇਨਤੀ ਕਰਨੀ ਚਾਹਣਾ ਦੂਜੇ ਪਿੰਡਾਂ ਵਾਲਿਆਂ ਜਿੱਥੇ-ਜਿੱਥੇ ਅਸੀਂ ਜ਼ਾਸਤੀ ਕਰਨ ਦੀ ਕੋਸ਼ਿਸ਼ ਕਰਦਾ ਇਸ ਵਾਰੀ ਇਹਨਾਂ ਦਾ ਮੂੰਹ ਮੋੜ ਦਈਏ ਡਾਂਗਾ ਫੜ ਕੇ ਰੱਖੋ ਫਿਰ ਨਿਕਲ ਨਾ ਜਾਵੇ ਤੇ ਮੈਂ ਉੱਥੇ ਮੌਕੇ ਤੇ ਪਹੁੰਚੂਗਾ ਤੁਹਾਡੇ ਨਾਲ ਇਸ ਗੱਲ ਦਾ ਵਾਅਦਾ ਕਰਦਾ। ਤੋਂ ਮੇਰੀ ਬੇਨਤੀ ਹੈ ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਐਸੀ ਗੁੰਡਾਗਰਦੀ ਐਸੀ ਧੱਕੇਸ਼ਾਹੀ ਇਹਰੇ ਨਾਲ ਪੰਜਾਬ ਦੇ ਹਾਲਾਤ ਹੋਰ ਵਿਗੜਨਗੇ ਲੋਕਤੰਤਰ ਦਾ ਇਹ ਮੈਂ ਸਮਝਦਾ ਕਿ ਗਲਾ ਘੁੱਟਣ ਵਾਲੀ ਗੱਲ ਹੈ। ਸ਼ਰਮ ਹੋਣੀ ਚਾਹੀਦੀ ਹੈ ਪੰਜਾਬ ਦੀ ਸਰਕਾਰ ਨੂੰ ਔਰ ਇਹਨਾਂ ਲੋਗਾਂ ਨੂੰ ਔਰ ਮੈਂ ਰਾਜ ਕਮਲ ਚੌਧਰੀ ਜੀ ਨੂੰ ਵੀ ਜਿਹੜੇ ਇਲੈਕਸ਼ਨ ਕਮਿਸ਼ਨ ਆ ਉਹਨਾਂ ਨੂੰ ਵੀ ਕੰਪਲੇਂਟ ਕੀਤੀ ਹੈ ਇੱਥੇ ਸਾਰੇ ਜਾਣੇ ਡਟ ਕੇ ਬੈਠ ਕੇ ਸਾਰੇ ਮੇਰੇ ਭਰਾ ਲੜਾਈ ਲੜੋ ਕਾਂ ਜੋ ਲੜਦਿਆਂ ਨੂੰ ਹੀ ਮੁਕਾਮ ਮਿਲਦੇ ਕਿਸੇ ਤੋਂ ਡਰਨ ਦੀ ਲੋੜ ਨਹੀਂ ਔਰ ਇਸ ਗੁੰਡੇ ਨੂੰ ਜੇ ਹੋਰ ਕਿਸੇ ਪਿੰਡ ਚ ਆ ਜੇ ਤਾਂ ਘੇਰ ਕੇ ਜਿਵੇਂ ਗਿੱਜੇ ਵਾਲਿਆਂ ਨੇ ਘੇਰਿਆ ਸੀ ਉਹਨੂੰ ਛੱਡਣਾ ਨਹੀਂਗਾ ਜਾਨ ਨਹੀਂ ਦੇਣਾ ਫਿਰ ਉੱਥੋਂ ਗਿਰਜੇ ਵਾਲਿਆਂ ਨੇ ਅੰਦਰ ਬੰਦ ਕਰ ਲਿਆ ਸੀ ਸੋ ਮੇਰੀ ਇਹ ਬੇਨਤੀ ਹੈ ਤਗੜੇ ਹੋ ਕੇ ਮੁਕਾਬਲਾ ਕਰਿਓ ਐਵੇਂ ਡਰਦਿਆਂ ਨੂੰ ਡਰਾਉਂਦੇ ਸੋ ਆਸ ਕਰਦਾ ਕਿ ਸਾਰੇ ਮੇਰੇ ਪ੍ਰਾਂਹ ਤਗੜੇ ਰਹਿਣਗੇ ਹੌਸਲੇ 'ਚ ਰਹਿਣਗੇ ਮਾਫੀ ਚਾਹੁੰਦਾ ਕਿ ਅੱਜ ਰੈਲੀ ਨਾ ਹੁੰਦੀ ਤਾਂ ਮੈਂ ਉੱਥੇ ਮੌਕੇ ਤੇ ਖੜਾ ਹੁੰਦਾ ਸੋ ਮੇਰੀ ਬੇਨਤੀ ਹੈ ਕਿ ਮੈਂ ਵੀ ਪਹੁੰਚਦਾ ਤੇ ਕਿਰਪਾ ਕਰਕੇ ਡਟ ਕੇ ਮੁਕਾਬਲਾ ਕਰੋ ਔਰ মিডিਆ ਦੇ ਸਾਥੀ ਵੀ ਉੱਥੇ ਪਹੁੰਚੇ ਸੋ ਇਸ ਤਰ੍ਹਾਂ ਦੀ ਧੱਕੇਸ਼ਾਈ ਹੁਣੇ ਹੁਣੇ ਇਹ ਵੀ ਪਤਾ ਲੱਗਿਆ ਕਿ ਸੀ ਫਾਰਮ ਨਹੀਂ ਆਏ ਕਿਉਂਕਿ ਸੀ ਫਾਰਮ ਨੇ ਸਰਟ ਕਰਨਾ ਵੀ ਕਿੰਨੀਆਂ ਵੋਟਾਂ ਪਈਆਂ ਕਿੰਨੀਆਂ ਪੋਲ ਹੋਈਆਂ ਕਿੰਨੀਆਂ ਰਹਿ ਗਈਆਂ ਉਹ ਵੀ ਹਜੇ ਤੱਕ ਪੋਲਿੰਗ ਬੂਥਾਂ ਤੇ ਜਿਹੜੇ ਨਹੀਂ ਪਹੁੰਚੇ ਪੰਜਾਬ ਦੇ ਅੰਦਰ ਆ ਮੈਨੂੰ ਖਬਰ ਆਈ ਹੈ ਚੰਨੀ ਸਾਹਿਬ ਦੇ ਇਲਾਕੇ 'ਚ ਵੀ ਇਸ ਤਰ੍ਹਾਂ ਦੀ ਗੁੰਡਾਗਰਦੀ ਹੋ ਗਈ ਹੈ ਇਹ ਨਾਲ ਹੀ ਨਾਲ ਡਾਕੇ ਹਲਕੇ ਦੇ ਵਿੱਚ ਵੀ ਲੋਕ ਜਾਂਦੇ ਆ ਸ਼ਾਈ ਲਾ ਕੇ ਵਾਪਸ ਮੋੜ ਦਿੰਦੇ ਆ ਕਹਿੰਦੇ ਆਲਰੇਡੀ ਉਹ ਤੁਹਾਡੀ ਵੋਟ ਪੈ ਗਈ ਹੈ ਇਸ ਤਰ੍ਹਾਂ ਦਾ ਲੋਕਤੰਤਰ ਨਹੀਂ ਚਾਹੀਦਾ ਤੁਸੀਂ ਵੈਸੀ ਕਾਗਜ਼ ਕੈਂਸਲ ਕਰਾ ਦਿੰਦੇ ਕਾਗਜ਼ ਕੈਂਸਲਾਂ ਦੇ ਬਹੁਤ ਸਾਰੇ ਕਰਾਈ ਦਿੱਤੇ ਪੰਜਾਬ 'ਚ ਉਹਨਾਂ ਦੇ ਬੰਦੇ ਹੁਣ ਜਿੱਥੇ-ਜਿੱਥੇ ਹਰਦੇ ਹੋ ਤੁਸੀਂ ਉੱਥੇ ਤੁਸੀਂ ਇਹ ਦਾਦਲੀਆਂ ਕਰਦੇ ਹੋ ਹਜੇ ਤੁਸੀਂ ਗਿਣਤੀ 'ਚ ਪਤਾ ਨਹੀਂ ਕੀ ਕਰਨਾ ਸਾਡੀ ਮੰਗ ਹੈ ਗਿਣਤੀ ਵੀ ਕੈਮਰਿਆਂ ਦੇ ਥੱਲੇ ਹੋਣੀ ਚਾਹੀਦੀ ਹੈ ਔਰ ਇਸ ਬੰਦੇ ਤੇ ਬੰਦੀ ਕਾਰਵਾਈ ਤੇ ਮਕਦਮਾ ਜ਼ਿਲ੍ਹਾ ਮੁਕਸਰ ਦੀ ਪੁਲਿਸ ਦਰਜ ਕਰੇ ਕਿਉਂਕਿ ਐਸਐਚਓ ਉਸ ਤੋਂ ਚੋਦਾ ਇਹਨਾਂ ਦੇ ਲਾਇਆ ਮੈਂ ਆਸ ਕਰਦਾ ਆ ਬੇਮੰਨੀ ਉਡਾਰਾਂ ਜੀ ਕਿ ਇਹ ਥੋੜੀ ਦੇਖ ਰੇ ਝੋਣਾ ਨਹੀਂ ਚਾਹੀਦਾ ਬੜਾ ਗੰਦ ਪਾਇਆ ਇਹਨਾਂ ਲੋਕਾਂ ਨੇ ਕੋਈ ਇਹ ਬਿਹਾਰਾ ਵੀ ਜਿੱਥੇ ਬੂਥ ਕੈਪਚਰਿੰਗ ਕਰ ਲਿਆ ਸੁਆਸ ਕਰਦੇ ਜੀ ਬੰਦੀ ਕਾਰਵਾਈ ਕਰੋਂਗੇ ਇਹਦੇ ਤੇ ਧੰਨਵਾਦ ਮੈਂ ਪਹੁੰਚਦਾ ਔਰ ਕਿਸੇ ਨੂੰ ਹੌਸਲਾ ਸਿੱਟਣ ਦੀ ਲੋੜ ਨਹੀਂ ਹੈ ਜਿਉਂਦੇ ਰੋ